ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਲੈ ਕੇ ਆਇਆ ਬਾਈ ਜੀ ਮਲੇਰਕੋਟਲੇ ਦੇ ਏਰੀਏ ਦੇ ਵੀਰਾਂ ਵਾਸਤੇ ਖਾਸ ਤੌਰ ਤੇ, ਕਿਉਂਕਿ ਬਾਈ ਜੀ ਅੱਜ ਆਪਾਂ ਪਹੁੰਚੇ ਹਾਂ Preet ਟਰੈਕਟਰਜ਼ ਦੀ ਏਜੰਸੀ ਹੈ ਨਾਭਾ ਮਲੇਰਕੋਟਲਾ ਰੋਡ ਤੇ, ਮਲੇਰਕੋਟਲਾ ਵਿਖੇ ਦਿੱਲੀ ਕਟੜਾ ਹਾਈਵੇ ਦੇ ਨਾਲ ਬਰਾਦਰ ਟਰੈਕਟਰਜ਼। ਸੋ ਬਾਈ ਉਹਨਾਂ ਕੋਲ ਜ਼ਰੂਰ ਪਹੁੰਚਿਓ ਵੀਰ ਟਰੈਕਟਰ ਖਰੀਦਣ ਲਈ। ਤੇ ਅੱਜ ਵੀਰ ਉਹਨਾਂ ਨੇ ਤਿੰਨ ਟਰੈਕਟਰਾਂ ਦੀ ਜੀ ਡਿਲੀਵਰੀ ਕਰਨੀ ਹੈ, ਜੋ ਕਿ ਬਹੁਤ ਮਾਣ ਵਾਲੀ ਗੱਲ ਹੈ, ਕਿਉਂਕਿ ਟਰੈਕਟਰਾਂ ਦੀ ਬਾਈ ਜੀ ਡਿਲੀਵਰੀ ਤਾਂ ਹੀ ਹੁੰਦੀ ਹੈ ਜੇਕਰ ਏਜੰਸੀ ਵਾਲਿਆਂ ਦੀ ਡੀਲ ਪੂਰੀ ਘੈਂਟ ਹੈ। ਤੇ ਆਜੋ ਤੁਹਾਨੂੰ ਟਰੈਕਟਰਾਂ ਬਾਰੇ ਦੱਸਦੇ ਹਾਂ। ਤੇ ਬਾਈ ਜੀ ਆਹ ਟਰੈਕਟਰ ਖੜਾ ਬਲੂ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਟਰੈਕਟਰ, ਵੀਹ ਸਪੀਡ ਗੇਅਰ, ਸੋਲਾਂ ਫਰੰਟ ਗੇਅਰ ਨੇ ਬਾਈ ਜੀ ਤੇ ਚਾਰ ਰਿਵਰਸ ਗੇਅਰ ਨੇ ਤੇ ਸਾਈਡ ਸ਼ਿਫਟ ਟਰੈਕਟਰ ਹੈ। ਪਲੇਟਫਾਰਮ ਤੇ ਨਿਗਾਹ ਮਾਰੋ, ਜਿਹੜੀ ਮੇਨ ਗੱਲ ਹੈ ਬਾਈ ਜੀ, ਜੇ ਆਪਾਂ ਇੰਨੀ ਐਚ ਪੀ ਦੇ ਵਿੱਚ ਹੋਰ ਟਰੈਕਟਰ ਖਰੀਦਦੇ ਆ ਨਾ, ਤਾਂ ਉੱਥੇ ਆਪਾਂ ਨੂੰ ਵੱਡੇ ਵੱਡੇ ਟਰੈਕਟਰਾਂ ਦੇ ਵਿੱਚ ਸਮਝ ਲਓ ਤੁਸੀਂ ਹੁਣ ਪਲੇਟਫਾਰਮ ਦੀ ਦਿੱਕਤ ਪੈਂਦੀ ਆ ਬਾਈ ਜੀ, ਜਿਹੜੀ ਕਿ ਕੰਪਨੀ ਨੇ ਜਮਾਂ ਹੀ ਚੱਕਤੀ। ਤੇ ਨਾਲੇ ਟਰੈਕਟਰ ਖੜਾ ਖੜਾ ਏ ਜੋਧਾ ਸੁਪਰ ਸੱਠ ਉਣੰਜਾ ਜੋਧਾ ਮਾਡਲ।
ਯੋਧਾ।
ਤੇ ਅੱਗੇ ਵੀ ਟਰੈਕਟਰਾਂ ਦੀਆਂ ਅੱਜ ਬਾਈ ਡਿਲੀਵਰੀਆਂ ਨੇ, ਹਾਰ ਪਾਏ ਖੜੇ ਨੇ।
ਕਿਹੜੇ
ਤੇ ਤੇ ਡਿਲੀਵਰੀ ਹੈਗੀ ਆ ਬਾਈ ਜੀ Preet ਪੰਜਾਹ ਉਣੰਜਾ ਸੁਪਰ ਦੀ। ਤੇ ਇਹ ਟਰੈਕਟਰ ਵੀ ਬਹੁਤ ਜ਼ਿਆਦਾ ਬੈਸਟ ਟਰੈਕਟਰ ਹੈ, ਕਿਉਂਕਿ ਜੇ ਆਪਾਂ ਨੇ ਹਲਕੇ ਕੰਮ ਲੈਣੇ ਨੇ, ਡੀਜ਼ਲ ਦੀ ਬਚਤ ਕਰਨੀ ਹੈ, ਕਿਉਂਕਿ ਆਪਾਂ ਹਰੇਕ ਜਗ੍ਹਾ ਤੇ ਆਪਾਂ ਨੂੰ ਸੱਠ ਐਚ ਪੀ, ਪੈਂਹਠ ਐਚ ਪੀ, ਪਚੱਤਰ ਐਚ ਪੀ ਦਾ ਟਰੈਕਟਰ ਨਹੀਂ ਫਿੱਟ ਬੈਠਦਾ ਬਾਈ ਜੀ। ਤੇ ਉੱਥੇ ਆਪਾਂ ਤੇਲ ਦੀ ਬਚਤ ਕਰਨੀ ਹੈ, ਪੈਸਾ ਬਚਾਉਣਾ ਖਰੀਦਣ ਵੇਲੇ, ਬਹੁਤ ਜਾਇਜ਼ ਰੇਟ ਤੇ ਸੁਪਰ ਪੰਜਾਹ ਉਣੰਜਾ Preet ਟਰੈਕਟਰ ਤੁਸੀਂ ਖਰੀਦ ਸਕਦੇ ਹੋ।
ਬਹੁਤ ਜਾਇਜ਼ ਰੇਟ।
ਕਮੈਂਟਾਂ 'ਚ ਬਾਈ ਜੀ ਤੁਸੀਂ ਰੇਟ ਬਾਰੇ ਪੁੱਛ ਲਿਓ, ਏਜੰਸੀ ਵਾਲੇ ਵੀਰ ਤੁਹਾਨੂੰ ਕਾਲ ਕਰਕੇ ਦੱਸ ਦੇਣਗੇ।
ਟੈ ਟਾਇਰ ਵੀ ਦੇਖ, ਟਾਇਰ ਦੱਸ ਉਹਦੇ ਉਹਦੇ ਕਿਹੜੇ ਨੇ।
ਤੇ ਬਾਈ ਜੀ ਟਾਇਰ ਕੰਪਨੀ ਜਿਹੜੇ ਦੇ ਰਹੀ ਹੈ ਪੰਜਾਹ ਉਣੰਜਾ ਸੁਪਰ ਦੇ, ਬੀ ਕੇ ਟੀ ਕੰਪਨੀ ਦੇ ਟਾਇਰ ਨੇ। ਮੈਂ ਕਹਿੰਦਾ ਕੰਪਨੀ ਯਾਰ ਟਾਇਰਾਂ 'ਚ ਕਸਰ ਨਹੀਂ ਛੱਡ ਰਹੀ, ਬ੍ਰਾਂਡ ਉੱਪਰ ਨੂੰ ਹੀ ਜਾਂਦਾ।
ਕਿੰਨੇ ਨੰਬਰ ਟਾਇਰ
ਤੇ ਚੌਦਾਂ ਨੌ ਅਠਾਈ ਦੇ ਟਾਇਰ ਨੇ ਜੋ, ਹਾਂ।
ਇੱਕ ਦੇ ਚੌਦਾਂ ਨੂੰ ਅਠਾਈ ਦੇ ਨੇ, ਦੂਜੇ ਦੇ ਮੈਨੂੰ ਲੱਗਦਾ ਤੇਰਾਂ ਦੇ।
ਤੇ ਇੱਧਰ ਜਿਹੜਾ ਟਰੈਕਟਰ ਖੜਾ ਇਹਦੇ ਤੇਰਾਂ ਛੇ ਅਠਾਈ ਦੇ ਬੀ ਕੇ ਟੀ ਦੇ ਟਾਇਰ ਨੇ।
ਹਾਂ, ਉਹ ਟਾਇਰਾਂ ਦੀ ਤੁਹਾਡੀ ਚੁਆਇਸ ਆ ਕੋਈ।
ਇਹ ਟਰੈਕਟਰ ਹੈਗਾ ਚੌਂਤੀ ਉਣੰਜਾ। ਆਲੂਆਂ ਦੀ ਪਟਾਈ ਕਰਨੀ ਹੈ, ਆਲੂਆਂ ਦੀ ਬਾਈ ਜੀ ਬਿਜਾਈ ਕਰਨੀ ਹੈ। ਤਿੰਨ ਫਸਲਾਂ ਦਾ ਅੱਜ ਕੱਲ੍ਹ ਯੁੱਗ ਚੱਲ ਰਿਹਾ, ਆਲੂ, ਮੱਕੀ, ਝੋਨਾ, ਠੀਕ ਹੈ ਬਾਈ ਜੀ। ਤੇ ਇਹ ਟਰੈਕਟਰ ਨੂੰ ਤੁਸੀਂ ਲਿਫਟ ਬੈਸਟ ਕੁਆਲਿਟੀ ਦੇ ਕੰਮਾਂ ਵਾਸਤੇ ਵਰਤ ਸਕਦੇ ਹੋ। ਭਾਰੀ ਆਲੂ ਵਾਲੀ ਮਸ਼ੀਨ ਚੱਕਣੀ ਹੈ ਤੇ ਥੋੜ੍ਹੀ ਜਗ੍ਹਾ 'ਚ ਟਰੈਕਟਰ ਚੱਲੂਗਾ ਬਾਈ ਜੀ। ਤੇ ਬੈਸਟ ਟਰੈਕਟਰ ਹੈ, ਹਾਰ ਪਾਏ ਖੜੇ ਨੇ। ਹਾਂਜੀ ਬਾਈ ਜੀ, ਆਪਣੇ ਨਾਲ ਏਜੰਸੀ ਦੇ ਓਨਰ ਮੁਹੰਮਦ ਅਕਬਰ ਬੱਗਾ ਜੀ ਸਾਡੇ ਨਾਲ ਖੜੇ ਨੇ, ਜਿਹੜੇ ਕਿ ਤੁਹਾਨੂੰ ਦੱਸਣਗੇ ਵੀ ਉਹਨਾਂ ਕੋਲ ਤੁਸੀਂ ਟਰੈਕਟਰ ਲੈਣ ਲਈ ਜ਼ਰੂਰ ਪਹੁੰਚੋ, ਕਿਉਂਕਿ ਬਾਈ ਉਹਨਾਂ ਦੀ ਜਿਹੜੀ ਡੀਲ ਹੈ ਉਹ ਬਹੁਤ ਜ਼ਿਆਦਾ ਵਧੀਆ ਹੈ। ਤੇ ਬਾਈ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਮਲੇਰਕੋਟਲਾ ਏਰੀਏ ਦੇ ਖਾਸ ਕਰਕੇ ਜਿੰਨੇ ਕਿਸਾਨ ਭਰਾ ਨੇ। ਸੋ ਇੱਕ ਵਾਰ ਬਾਈ ਜੀ ਨੂੰ ਜ਼ਰੂਰ ਮਿਲਿਓ, ਤੁਸੀਂ ਖੁਸ਼ ਹੋਵੋਗੇ ਬਾਈ ਜੀ ਮਿਲ ਕੇ। ਤੇ ਗੱਲਬਾਤ ਦੱਸਿਓ ਜੀ। ਬਾਈ ਸਤਿ ਸ਼੍ਰੀ ਅਕਾਲ।
ਜੀ।
ਤੇ ਬਾਈ ਜੀ, ਤੁਹਾਡੇ ਇਲਾਕੇ ਦੇ ਜਿੰਨੇ ਵੀ ਕਿਸਾਨ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਜੀ ਬਾਈ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਇੱਕ ਵਾਰੀ Preet ਨਾਲ ਜੁੜੋ ਔਰ ਆਓ ਮਲੇਰਕੋਟਲੇ ਨਾਭਾ ਰੋਡ ਤੇ ਤੇ ਆ ਕੇ ਸਾਡਾ ਟਰੈਕਟਰ ਦੇਖੋ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਔਰ ਦੋ ਟਰੈਕਟਰ ਆਪਾਂ Launch ਕਰ ਰਹੇ ਹਾਂ ਸਪੈਸ਼ਲ ਐਡੀਸ਼ਨ ਸੱਠ ਪਝੱਤਰ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਸਪੈਸ਼ਲ ਐਡੀਸ਼ਨ, ਹਾਂਜੀ, ਫੋਰ ਬਾਈ ਫੋਰ ਤੇ ਨਾਲ ਦੋ ਹਜ਼ਾਰ ਪੱਚੀ ਮਾਡਲ ਯੋਧਾ, ਜੋ ਕਿ ਬਹੁਤ ਜ਼ਿਆਦਾ ਸਪੈਸ਼ਲ ਟਰੈਕਟਰ ਹੈ ਜੀ।
ਹਾਂਜੀ, ਫੋਰ ਬਾਈ ਫੋਰ ਪੱਚੀ ਮਾਡਲ ਜੋਧਾ। ਹਾਂਜੀ,
ਤੇ ਬਾਈ ਹੋਣੀ ਅੱਜ ਤਿੰਨ ਡਿਲੀਵਰੀਆਂ ਇਕੱਠੀਆਂ ਕਰ ਰਹੇ ਨੇ, ਜੋ ਕਿ ਬਾਈ ਉਹਨਾਂ ਦੀ ਡੀਲ ਦਾ ਤੁਹਾਨੂੰ ਇੱਥੋਂ ਹੀ ਪਤਾ ਲੱਗ ਜੂਗਾ ਵੀ ਕਿੰਨੀ ਕੁ ਵਧੀਆ ਤੇ ਮਾਣ ਵਾਲੀ ਗੱਲ ਹੈ ਬਾਈ ਜੀ। ਸੋ ਬਹੁਤ ਬਹੁਤ ਮੁਬਾਰਕਾਂ ਬਾਈ ਜੀ ਤੁਹਾਨੂੰ ਤਿੰਨ ਡਿਲੀਵਰੀਆਂ ਇਕੱਠੀਆਂ ਕਰਨ ਤੇ। ਤੇ ਬਾਈ ਜੀ, ਜਿਹੜੇ ਟਰੈਕਟਰ ਨੂੰ ਕੰਪਨੀ ਆਪਣਾ ਸਭ ਤੋਂ ਬੈਸਟ ਟਰੈਕਟਰ ਮੰਨਦੀ ਆ, ਕਿਉਂਕਿ ਜਿਹੜਾ ਕਿਸਾਨ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰ ਸਕਦਾ, ਵੱਡੇ ਟਰੈਕਟਰ ਵਾਲੀਆਂ ਵੀ ਤੇ ਛੋਟੇ ਟਰੈਕਟਰ ਵਾਲੀਆਂ ਵੀ, ਦਰਮਿਆਨਾ ਟਰੈਕਟਰ ਆ ਬਾਈ ਜੀ, ਯੋਧਾ ਦੋ ਹਜ਼ਾਰ ਪੱਚੀ ਮਾਡਲ ਬੈਸਟ ਟਰੈਕਟਰ ਹੈ। ਤੇ ਇਹਦੇ ਬਾਰੇ ਆਪਾਂ ਕੰਪਨੀ ਦੇ ਬਾਈ ਜੀ ਤੋਂ ਜਾਣਕਾਰੀ ਲੈਂਦੇ ਹਾਂ ਵੀ ਕਿਵੇਂ ਆ ਇਹ ਟਰੈਕਟਰ ਤੇ ਹੋਰ ਟਰੈਕਟਰਾਂ ਦੇ ਮੁਕਾਬਲੇ ਆਪਾਂ ਨੂੰ ਕਿੰਨੀ ਕੁ ਬਚਤ ਦਊਗਾ ਖਰੀਦਣ ਵੇਲੇ। ਤੇ ਬਾਈ ਜੀ, ਇਹ ਟਰੈਕਟਰ ਬਾਰੇ ਜਾਣਕਾਰੀ ਦਿਓ ਜੀ।
ਜੀ, ਸਭ ਤੋਂ ਪਹਿਲਾਂ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਸਿੰਘ, Preet ਕੰਪਨੀ ਨਾਭੇ ਤੋਂ।
ਜੀ।
ਅੱਜ ਅਸੀਂ ਮਲੇਰਕੋਟਲਾ ਡੀਲਰਸ਼ਿਪ ਜਿਹੜੀ ਬ੍ਰਦਰ ਟਰੈਕਟਰ ਦੇ ਨਾਂ ਤੇ ਹੈਗੀ ਆ, Preet ਟਰੈਕਟਰ ਵਾਲਾਂ ਦੀ, ਜਿੱਥੇ ਅਸੀਂ ਅ, ਦੋ ਨਵੇਂ ਮਾਡਲ ਅੱਜ Launch ਵੀ ਕਰ ਰਹੇ ਹਾਂ।
ਹਾਂਜੀ। ਜੀ।
ਔਰ ਨਾਲ ਦੀ ਨਾਲ ਮੈਂ ਸਾਡੇ ਜਿਹੜੇ ਡੀਲਰ ਸਾਹਿਬ ਨੇ, ਇਹਨਾਂ ਨੂੰ ਮੁਬਾਰਕਾਂ ਵੀ ਦੇਣਾ ਚਾਹੁੰਦਾ, ਕਿਉਂ ਇਹ ਕਿਉਂਕਿ ਇਹਨਾਂ ਨੇ ਅੱਜ ਏਜੰਸੀ ਦੀ ਇੱਥੇ ਮਹੂਰਤ ਵੀ ਕੀਤੀ ਹੈਗੀ ਆ।
ਮੁਬਾਰਕ। ਹਾਂਜੀ ਹਾਂਜੀ।
ਔਰ ਅੱਜ ਮਹੂਰਤ ਦੇ ਨਾਲ ਨਾਲ ਅਸੀਂ ਇੱਥੇ ਤਿੰਨ ਡਿਲੀਵਰੀਆਂ ਵੀ ਦੇ ਰਹੇ ਹਾਂ, ਔਰ ਜਿਨ੍ਹਾਂ ਦੇ ਵਿੱਚ ਇੱਕ ਸਪੈਸ਼ਲ ਸਾਡਾ ਯੋਧਾ ਟਰੈਕਟਰ ਹੈਗਾ ਤੇ ਜਿਹੜਾ ਆਪਾਂ ਪਿੱਛੇ ਦੇਖ ਵੀ ਸਕਦੇ ਹੈਗੇ ਆ।
ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਯੋਧਾ ਦੋ ਹਜ਼ਾਰ ਪੱਚੀ ਹੈਗਾ, ਜਿਹੜਾ ਕੰਪਨੀ ਵੱਲੋਂ ਰੀਸੈਂਟ Launch ਕੀਤਾ ਗਿਆ ਹੈਗਾ, ਜਿਹਦੇ ਵਿੱਚ ਅ, ਪੁਰਾਣੇ ਯੋਧਾ ਨਾਲੋਂ ਕੁਝ ਐਡੀਸ਼ਨ ਫੀਚਰ ਅਸੀਂ ਐਡ ਕੀਤੇ ਆ।
ਜੀ। ਜੀ ਜੀ ਜੀ।
ਲਾਈਕ ਜਿੱਦਾਂ ਅਸੀਂ ਨੇ ਇਹਦੇ 'ਚ weight ਤਕਰੀਬਨ ਪੰਜਾਹ ਤੋਂ ਸੱਠ ਕੇਜੀ ਦਾ weight ਹੈਗਾ, ਅ, ਜਿਹਦੇ ਵਿੱਚ ਅਸੀਂ ਐਕਸਟਰਾ weight ਦਿੱਤੇ ਹੈਗਾ, ਜਿਹੜੇ ਅਪਰੋਕਸੀਮੇਟਲੀ ਪੰਜਾਹ ਤੋਂ ਸੱਠ ਕੇਜੀ ਦੇ ਹੈਗੇ ਆ।
ਹਾਂ ਹਾਂਜੀ।
ਵਿਦ ਐਡੀਸ਼ਨਲ ਇਹਦੇ 'ਚ ਅਸੀਂ ਕੀ ਕੀਤਾ, ਔਰ ਐਲ ਈ ਡੀ ਲਾਈਟਾਂ ਹੈਗੀਆਂ ਨੇ
ਐਲ ਈ ਡੀ ਲਾਈਟਸ, ਜਿਹੜੀ ਕਿ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਇਸ ਟਾਈਮ।
ਜੀ। ਔਰ ਜਿਹੜੇ ਚੁੱਲ੍ਹੇ ਦੇ ਨਾਲ ਅਸੀਂ ਨਾਲ ਸਪੋਰਟ ਵੀ ਲਾਈ ਆ, ਜੋ ਇੰਜਨ ਨੂੰ ਕਾਫੀ ਸਪੋਰਟ ਕਰਦੀ ਹੈਗੀ ਆ।
ਹਾਂਜੀ, ਇਹ ਐਕਸਟਰਾ ਬਾਈ ਜੀ ਸੇਫਟੀ ਹੋਊਗੀ, ਜਿਹੜੀ ਕਿ ਟਰੈਕਟਰ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ ਜੀ। ਤੇ ਮੈਂ ਦੇਖ ਰਿਹਾ ਵੀ ਜਿਹੜਾ ਇਹਦਾ ਸਲੈਂਸਰ ਹੈ, ਉਹਦੇ ਤੇ ਵੀ ਆਪਣਾ ਕਈ ਵਾਰ ਹੱਥ ਨਾ ਲੱਗ ਜੇ, ਸੋ ਸੇਫਟੀ ਵਾਸਤੇ ਕਵਰ ਕਰਿਆ ਹੋਇਆ ਸਾਰਾ।
ਬਿਲਕੁਲ ਜੀ, ਬਿਲਕੁਲ।
ਤੇ
ਔਰ ਨਾਲ ਇੰਜਨ ਦੀ ਹੀਟ ਤੋਂ ਬਚਾਉਣ ਲਈ ਅਸੀਂ ਹੀਟ ਗਾਰਡ ਵੀ ਲਗਾਏ ਹੈਗੇ ਆ।
ਹਾਂਜੀ।
ਔਰ ਫੁੱਟ ਰੈਸਟ ਬਹੁਤ ਵਧੀਆ ਅਸੀਂ ਨਾਲ ਦਿੱਤੇ ਆ।
ਜੀ ਜੀ ਜੀ।
ਕੰਫਰਟੇਬਲ ਸਾਡੀ ਸੀਟ ਹੈਗੀ ਆ। ਬਹੁਤ ਸਾਰੇ ਬੋਥ ਸਾਈਡ ਅਸੀਂ ਮਿਰਰ ਲਗਾਏ ਇਹਦੇ ਹੈਗੇ, ਔਰ ਬਹੁਤ ਕੰਫਰਟੇਬਲ ਹੈਗਾ ਟਰੈਕਟਰ ਜੀ।
ਹਾਂਜੀ। ਹਾਂਜੀ।
ਔਰ ਜੇ ਜਿੱਥੋਂ ਤੱਕ ਅਸੀਂ ਰੇਟ ਦੀ ਗੱਲ ਕਰੀਏ ਤਾਂ ਬਾਕੀ ਟਰੈਕਟਰਾਂ ਦੇ ਮੁਕਾਬਲੇ ਸਾਡਾ ਰੇਟ ਵੀ ਬਹੁਤ ਰੀਜ਼ਨਲ ਹੈਗਾ।
ਹੂੰ। ਤੇ ਰੇਟ ਬਹੁਤ ਜ਼ਿਆਦਾ ਜਾਇਜ਼ ਹੈ ਤੇ ਖਰੀਦਣ ਵੇਲੇ ਤੁਹਾਨੂੰ ਮੈਂ ਕਹਿੰਦਾ ਵੀ ਚੰਗੀ ਬਚਤ ਹੋਵੇਗੀ।
ਡੈਫੀਨੇਟਲੀ ਜੇ ਅਸੀਂ ਪਚਵੰਜਾ ਹਾਰਸ ਪਾਵਰ ਦੇ ਦੇਖੀਏ, ਸਾਡਾ ਇਹ ਟਰੈਕਟਰ ਕੰਫਰਟੇਬਲ ਵੀ ਔਰ ਕਿਸਾਨਾਂ ਦੀ ਪਹਿਲੀ ਪਸੰਦ ਵੀ ਬਣ ਰਿਹਾ ਹੁਣ।
ਹੂੰ। ਪਹਿਲੀ ਪਸੰਦ ਬਣ ਰਿਹਾ ਜੀ। ਤੇ ਐਮ ਆਰ ਐਫ ਦੇ ਆਪਾਂ ਨੂੰ ਇਹਦੇ ਵਿੱਚ ਟਾਇਰ ਮਿਲ ਰਹੇ ਨੇ ਤੇ ਕੰਪਨੀ ਨੇ ਇਦਾਂ ਮੰਨ ਲਓ ਵੀ ਇਹ ਟਰੈਕਟਰ ਨੂੰ ਬਣਾਉਣ ਵੇਲੇ ਕਿਸੇ ਵੀ ਪੱਖੋਂ ਕੋਈ ਕੰਜੂਸੀ ਨਹੀਂ ਕੀਤੀ ਤੇ ਵੀ ਕਿਸਾਨ ਇੱਕ ਵਾਰ ਖਰੀਦੇ ਤੇ ਮੁੜ ਕੇ ਉਹਨੂੰ ਕੋਈ ਸਿਰਦਰਦੀ ਨਾ ਹੋਵੇ, ਐਨ ਪੂਰਾ ਖੁਸ਼ ਹੋ ਕੇ ਆਪਣੀ ਖੇਤੀਬਾੜੀ ਕਰੇ ਜੀ।
ਟਾਇਰ ਵੀ ਮਿਲਦਾ। ਬਿਲਕੁਲ ਜੀ, ਬਿਲਕੁਲ। ਜੇ ਅਸੀਂ ਹੋਰ ਇਹਦੇ ਫੀਚਰ ਦੀ ਗੱਲ ਕਰੀਏ, ਜਿੱਦਾਂ ਇਹਦੇ 'ਚ ਲਿਫਟ ਕਪੈਸਿਟੀ ਹੈਗੀ ਜਿਹੜੀ ਬਾਈ ਸੌ ਕੇ ਦੀ ਲਿਫਟ ਕਪੈਸਿਟੀ ਆ ਜੀ, ਔਰ ਡਬਲ ਡਿਸਟ੍ਰੀਬਿਊਟਰ ਨਾਲ ਸਾਡਾ ਇਹ ਟਰੈਕਟਰ ਆਉਂਦਾ ਹੈਗਾ।
ਜੀ। ਹਾਂਜੀ ਹਾਂਜੀ।
ਇਹ ਟਰੈਕਟਰ ਦੀ ਜੇ ਹੋਰ ਗੱਲ ਕਰੀਏ, ਕਸਟਮਰ ਜਿਹੜੇ ਕਮਰਸ਼ੀਅਲ ਕੰਮ ਕਰਦੇ ਆ, ਜਿਵੇਂ ਰੇਤਾ ਦਾ, ਬਜਰੀ ਦਾ ਹੋ ਗਿਆ, ਹੋਰ ਢੋਆ ਢੋਆਈ ਦਾ ਹੈਗਾ, ਉਹਦੇ 'ਚ ਇਹ ਬਹੁਤ ਵਧੀਆ ਹੈਗਾ, ਜਿਹਦੀ ਐਵਰੇਜ ਵੀ ਬਾਕੀ ਟਰੈਕਟਰ ਦੇ ਮੁਕਾਬਲੇ ਬਹੁਤ ਠੀਕ ਹੈਗੀ ਆ
ਜੀ। ਹੂੰ। ਐਵਰੇਜ ਵੀ ਬਾਈ ਜੀ ਬਹੁਤ ਵਧੀਆ ਹੋਊਗੀ, ਕਿਉਂਕਿ ਆਪਾਂ ਨੇ ਡੇਲੀ ਟਰੈਕਟਰ ਚਲਾਉਣੇ ਨੇ। ਜੇ ਆਪਾਂ ਸ਼ਾਮ ਤੱਕ ਟਰੈਕਟਰ ਚਲਾਇਆ, ਆਪਣਾ ਹਜ਼ਾਰ ਪੰਦਰਾਂ ਸੌ ਰੁਪਈਆ ਟਰੈਕਟਰ ਨੇ ਬਚਾਤਾ, ਤਾਂ ਉਹ ਇੱਕ ਮਹੀਨੇ ਦੇ ਹਿਸਾਬ ਨਾਲ ਕੈਲਕੂਲੇਟ ਕਰਕੇ ਬਹੁਤ ਜ਼ਿਆਦਾ ਵੱਡੀ ਗੱਲ ਹੋ ਜਾਂਦੀ ਹੈ ਜੀ।
ਜੀ।
ਤੀਹ ਪੈਂਤੀ ਹਜ਼ਾਰ ਇੱਕ ਮਹੀਨੇ ਦਾ ਬਚਣਾ।
ਬਿਲਕੁਲ ਜੀ, ਬਿਲਕੁਲ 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 ਜੀ,
ਤੇ ਅੱਗੇ ਕੰਪਨੀ ਦਾ ਟਰੈਕਟਰ ਖੜਾ ਜੀ, ਜਿਹਨੂੰ ਆਪਾਂ ਮਹਾਰਥੀ ਟਰੈਕਟਰ ਕਹਿ ਸਕਦੇ ਹਾਂ, ਕਿਉਂਕਿ ਅੱਜ ਦੇ ਟਾਈਮ ਦਾ ਪੂਰਾ ਸ਼ਾਨਦਾਰ ਟਰੈਕਟਰ ਹੈ ਜੀ ਫੋਰ ਬਾਈ ਫੋਰ ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਇਹ
ਤੇ ਇਹਦੇ ਬਾਰੇ ਜਾਣਕਾਰੀ ਦਿਓ ਜੀ ਪਹਿ
ਇਹ ਸਾਡਾ ਜੀ ਸਪੈਸ਼ਲ ਐਡੀਸ਼ਨ ਟਰੈਕਟਰ ਹੈਗਾ, ਸੱਠ ਹਾਰਸ ਪਾਵਰ ਦੇ ਵਿੱਚ ਹੈਗਾ।
ਜੀ।
ਇਹ ਐਕਸਪੈਂਡੇਬਲ ਹੈ ਜੀ ਪਝੱਤਰ horse power with the help of turbo.
ਜੀ।
ਇਹਦੇ ਵਿੱਚ ਜੇ ਅਸੀਂ ਟਾਇਰਾਂ ਦੀ ਗੱਲ ਕਰੀਏ, ਸਾਡੇ ਕੋਲ ਦੋ ਟਾਇਰਾਂ, ਦੋ ਕੰਪਨੀਆਂ ਦੇ ਟਾਇਰ ਇਹਦੇ ਵਿੱਚ ਅਵੇਲੇਬਲ ਹੁੰਦੇ ਆ, ਬੀ ਕੇ ਡੀ ਔਰ ਐਮ ਆਰ ਐਫ ਦੇ ਵਿੱਚ।
ਜੀ ਜੀ। ਜੀ।
ਔਰ ਇਸ ਤੋਂ ਇਲਾਵਾ ਜੇ ਇਸ ਟਰੈਕਟਰ ਦੇ ਵਿੱਚ ਅਸੀਂ ਹੋਰ ਗੱਲ ਕਰੀਏ, ਰਾਊਂਡ ਫੈਂਡਰ ਹੈਗੇ ਨੇ ਔਰ ਵਿਦ you ਹੈਗਾ ਤੇ ਲਿਫਟ ਕਪੈਸਿਟੀ ਅਠਾਈ ਸੌ ਕੇ ਦੀ ਲਿਫਟ ਕਪੈਸਿਟੀ ਹੈਗੀ ਆ ਜੀ, ਔਰ ਬਹੁਤ ਹਾਰਡ ਮਜ਼ਬੂਤ ਲਿੰਕਾਂ ਆ ਜਾਂਦੀਆਂ ਨੇ ਇਹਦੇ ਵਿੱਚ ਜੀ।
ਹਾਂਜੀ ਹਾਂਜੀ। ਜੀ। ਜੀ ਜੀ ਜੀ। ਹਾਂਜੀ, ਹੈਵੀ। ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਜੇ ਇਹਦੀ ਪਲੇਟਫਾਰਮ ਦੀ ਗੱਲ ਕਰੀਏ, ਬਹੁਤ ਕੰਫਰਟੇਬਲ ਹੈਗਾ, ਖੁੱਲ੍ਹਾ ਡੁੱਲਾ ਹੈਗਾ, ਕਿਸਾਨ ਭਰਾ ਜਿਹੜਾ ਵੀ ਉੱਪਰ ਬਹਿੰਦਾ ਤੇ ਕਾਫੀ ਉਹਨੂੰ ਕੰਫਰਟੇਬਲ ਫੀਲ ਹੁੰਦਾ ਹੈਗਾ।
ਹਾਂਜੀ ਹਾਂਜੀ। ਜੀ ਜੀ ਜੀ।
ਤੇ ਨਾਲ ਅਸੀਂ ਛਤਰੀ ਵੀ ਇਹਦੇ ਨਾਲ ਕਰਵਾਈ ਆ।
ਹਾਂਜੀ ਹਾਂਜੀ। ਤੇ ਅਗਲੇ ਮਗਰਾਟ ਵੀ ਲੱਗੇ ਹੋਏ ਨੇ, ਕਿਉਂਕਿ ਟਰੈਕਟਰ ਖਰੀਦਣ ਤੋਂ ਬਾਅਦ ਬੰਦੇ ਨੂੰ ਇਹ ਚੀਜ਼ਾਂ ਦੇ ਪੈਸੇ ਲਾਉਣੇ ਬਹੁਤ ਜ਼ਿਆਦਾ ਮੁਸ਼ਕਲ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ।
ਸੋ ਕੰਪਨੀ
ਸੇਮ ਸੇਮ ਫੀਚਰ ਅਸੀਂ ਇਹਦੇ ਵਿੱਚ ਉਹ ਵੀ ਐਡ ਕੀਤਾ ਹੈਗਾ ਜੋ ਸਪੋਰਟ ਵਾਲਾ ਹੈਗਾ, ਜਿਹੜਾ ਦੂਜਾ ਅਸੀਂ ਯੋਧਾ ਦੇ ਵਿੱਚ ਦਿਖਾਇਆ।
ਹਾਂਜੀ ਹਾਂਜੀ, ਸੇਫਟੀ ਵਾਲਾ। ਜੀ ਜੀ ਜੀ।
ਔਰ ਜੇ ਇਹਦੇ ਹਿੱਸਿਆਂ ਦੀ ਗੱਲ ਕਰੀਏ, ਦੋਨੇ ਕਰਾਰੋ ਦੇ ਹਿੱਸੇ ਹੈਗੇ ਆ ਜੀ, ਔਰ ਕਰਾਰੋ ਟਰਾਂਸਮਿਸ਼ਨ ਹੈਗੇ ਆ, ਬਾਰਾਂ ਪਲੱਸ ਬਾਰਾਂ ਸਾਡੇ ਗੇਅਰਾਂ ਦੇ ਵਿੱਚ ਹੈਗਾ ਜੀ ਇਹ।
ਜੀ। ਹਾਂਜੀ ਹਾਂਜੀ ਹਾਂਜੀ।
ਸਰ, ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ weight ਵੀ ਦਿੰਦੇ ਹਾਂ। ਜਿੱਦਾਂ ਇਹ ਟਰੈਕਟਰ ਦੀ ਗੱਲ ਕਰੀਏ, ਵੈਸੇ ਤਾਂ ਕਾਫੀ ਹੈਵੀ ਟਰੈਕਟਰ ਹੈਗਾ, ਪਰ ਫਿਰ ਵੀ ਅਸੀਂ ਨਾਲ ਸਪੋਰਟਿਵ weight ਦਿੰਦੇ ਹਾਂ ਜੋ ਇਹਨੂੰ ਹੈਵੀ ਬਣਾਉਂਦੇ ਆ।
ਜੀ ਜੀ। ਹਾਂਜੀ। ਜੀ। ਹਾਂਜੀ ਹਾਂਜੀ। ਚੱਲਣ ਵਿੱਚ ਬਹੁਤ ਵਧੀਆ ਚੱਲਦਾ ਟਰੈਕਟਰ, ਜੰਮ ਕੇ ਚੱਲਦਾ ਜੀ। ਤੇ ਪਿਛਲੇ weight ਵੀ ਨਾਲ ਮਿਲ ਰਹੇ ਨੇ ਜੀ।
ਬਿਲਕੁਲ, ਅਸੀਂ ਬੈਕ ਜਿਹੜੀ ਰੇਅਰ ਟਾਇਰ ਹੈਗੇ ਆ, ਉਹਨਾਂ ਦੇ ਵੀ weight ਆਪੇ ਕਰਵਾਉਣੇ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਇਹ ਟਰੈਕਟਰ ਦੀ ਖਾਸੀਅਤ ਜਿਹੜੀ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਇਹ 'ਚ ਸਾਰੀ ਅਸੈਸਰੀ ਨਾਲ ਮਿਲਦੀ ਆ ਟਰੈਕਟਰ ਦੇ, ਤੇ ਬੈਟਰੀ ਬਾਕਸ ਵੀ ਫੁੱਲ ਵਧੀਆ ਜਗ੍ਹਾ ਤੇ ਦਿੱਤਾ ਗਿਆ ਤੇ ਸਪੇਸ ਬਹੁਤ ਜ਼ਿਆਦਾ ਮੇਨਟੇਨ ਕੀਤੀ ਗਈ ਹੈ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੇ ਗੇਅਰ ਵਗੈਰਾ ਨੇ ਉਹ ਵੀ ਸਾਰੇ ਫੁੱਲ ਮਤਲਬ ਸਪੇਸ ਨੂੰ ਦੇਖਦੇ ਹੋਏ ਮੇਨਟੇਨ ਕੀਤੇ ਗਏ ਹੋਏ ਆ। ਰਿਵਰਸ ਫਾਰਵਰਡ ਦਿੱਤਾ ਗਿਆ ਇਹਦੇ, A B C gear ਦੇ ਵਿੱਚ ਆ ਜਾਂਦਾ। ਲਿਫਟ ਕਪੈਸਿਟੀ ਤੁਹਾਨੂੰ ਦੱਸ ਹੀ ਚੁੱਕੇ ਆ ਵੀ ਅਠਾਈ ਸੌ ਕੇ ਜੀ ਦੀ ਹੈ। ਬਾਕੀ ਪਲੇਟਫਾਰਮ ਜਮਾਂ ਹੀ ਕਾਰ ਵਰਗਾ, ਦੇਖੋ ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਤੁਸੀਂ ਕਾਰ 'ਚ ਬੈਠੇ ਹੁੰਦੇ ਹੋ। ਬਾਕੀ ਐਲ ਈ ਡੀ ਮੀਟਰਸ ਨੇ ਇਹਦੇ, ਦੋਵੇਂ ਸ਼ੀਸ਼ੇ ਦਿੱਤੇ ਜਾਂਦੇ ਆ ਸਾਈਡਾਂ ਤੇ। ਬਾਕੀ ਡੀਜ਼ਲ ਖਰਚਾ ਇਹਦਾ ਬਹੁਤ ਜ਼ਿਆਦਾ ਘੱਟ ਹੈ। ਫਿਊਲ ਟੈਂਕ ਵੀ ਇਹਦਾ ਬਹੁਤ ਜ਼ਿਆਦਾ ਵੱਡਾ ਹੈ, ਤੁਹਾਨੂੰ ਛੇਤੀ ਮਤਲਬ ਫਿਊਲ ਟੈਂਕ ਪਾਉਣ ਦੀ ਲੋੜ ਨਹੀਂ। ਪੀ ਟੀ ਓ ਕਲੱਚ ਵਗੈਰਾ ਸਾਰਾ ਕੁਛ, ਸਾਰੀ ਸਪੇਸ ਮੇਨਟੇਨ ਕੀਤੀ ਗਈ ਹੈ ਪੂਰੀ। ਆ ਫੋਰ ਬਾਈ ਫੋਰ ਗੇਅਰ ਆ ਚੁੱਕਿਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਟਰੈਕਟਰ ਵੀ। You ਤੁਸੀਂ ਐਡਜਸਟੇਬਲ ਆ, ਯੂ ਵੀ ਐਡਜਸਟੇਬਲ ਕਰ ਸਕਦੇ ਹੋ। ਯੂ ਨੂੰ ਐਡਜਸਟ ਤੁਹਾਨੂੰ ਮਤਲਬ ਐਂ ਪਰਮਾਨੈਂਟ ਨਟ ਨਹੀਂ ਹੈਗੇ, ਪਿੰਨਾਂ ਦਿੱਤੀਆਂ ਗਈਆਂ ਨੇ, ਉਸ ਹਿਸਾਬ ਨਾਲ ਤੁਸੀਂ ਜੇ ਐਡਜਸਟ ਕਰਨਾ ਤਾਂ ਐਡਜਸਟ ਕਰ ਸਕਦੇ ਹੋ। ਤੇ ਬਾਈ ਜਿਹੜਾ Preet ਸੱਠ ਉਣੰਜਾ ਸਪੈਸ਼ਲ ਐਡੀਸ਼ਨ ਟਰੈਕਟਰ ਆ ਜਿਹਦੇ ਤੇ ਮੈਂ ਬੈਠਾ, ਤੁਹਾਨੂੰ ਪਤਾ ਹੀ ਹੈ ਵੀ ਇਹਦੇ ਨਾਲ ਸਾਰੀ ਅਸੈਸਰੀ ਨਾਲ ਆਉਂਦੀ ਹੈ ਟਰੈਕਟਰ ਦੇ। ਫਾਈਬਰ ਹੁੱਡ, ਫਰੰਟ ਵੇਟ, ਪਿਛਲੇ ਟਾਇਰਾਂ ਦੇ ਵੇਟ, ਮਡਗਾਟ ਤੇ ਪਲੇਟਫਾਰਮ ਖੁੱਲ੍ਹਾ ਡੁੱਲਾ ਪੂਰਾ। ਪਲੇਟਫਾਰਮ ਦਾ ਜਮਾਂ ਹੀ ਮੈਂ ਕਹਿੰਦਾ ਇਹੋ ਜਿਹਾ ਪਲੇਟਫਾਰਮ ਆਪਾਂ ਬਾਹਰੋਂ ਵੀ ਨਹੀਂ ਲਵਾ ਸਕਦੇ ਜਿਹੋ ਜਿਹਾ ਕੰਪਨੀ ਇਹ ਪਲੇਟਫਾਰਮ ਟਰੈਕਟਰ ਦੇ ਲਾ ਕੇ ਦਿੰਦੀ ਆ। ਬਾਕੀ ਟਰੈਕਟਰ ਮੈਨੂੰ ਇਹ ਬਹੁਤ ਜ਼ਿਆਦਾ ਪਸੰਦ ਆ ਤੇ ਕਮੈਂਟ ਕਰਕੇ ਤੁਸੀਂ ਵੀ ਦੱਸੋ ਵੀ ਤੁਹਾਡਾ ਕਿਹੜਾ ਟਰੈਕਟਰ ਫੇਵਰੇਟ ਆ ਸਾਰੇ ਟਰੈਕਟਰਾਂ ਦੇ ਵਿੱਚੋਂ, ਕਿਉਂਕਿ ਇਹ ਸਾਰੇ ਟਰੈਕਟਰ ਨੂੰ ਮਤਲਬ ਬਣਾਇਆ ਹੀ ਪੂਰੀ ਰੀਝ ਨਾਲ ਗਿਆ। ਇੱਕ ਜਿਵੇਂ ਕਿਸਾਨ ਚਾਹੁੰਦਾ ਹੁੰਦਾ ਵੀ ਮੇਰੇ ਟਰੈਕਟਰ ਦੇ ਸਾਰਾ ਕੁਝ ਮੇਨਟੇਨ ਕੀਤਾ ਗਿਆ। ਇਹ 'ਚ ਟਰੈਕਟਰ ਦੇ ਵਿੱਚ ਕੁੱਲ ਮਿਲਾ ਕੇ ਇੱਕ ਵੀ ਕਮੀ ਨਹੀਂ ਹੈਗੀ ਇਹ ਟਰੈਕਟਰ ਦੇ ਵਿੱਚ। ਲਓ ਬਾਈ ਜੀ, ਤੁਹਾਨੂੰ ਟਰੈਕਟਰ ਦੀ ਆਵਾਜ਼ ਵੀ ਆਪਾਂ ਸੁਣਾ ਦਿੰਨੇ ਹਾਂ। ਚੈੱਕ ਕਰੋ ਟਰੈਕਟਰ ਦੀ ਆਵਾਜ਼, ਬੜੀ ਘੈਂਟ ਆਵਾਜ਼ ਆ ਟਰੈਕਟਰ ਦੀ। ਬਾਕੀ ਗੇਅਰ ਵੀ ਬਹੁਤ ਜ਼ਿਆਦਾ ਸਮੂਥ ਨੇ ਜਮਾਂ ਹੀ, ਦੇਖੋ ਈਜ਼ੀਲੀ ਤੁਸੀਂ ਜੇ ਗੇਅਰ ਪਾਉਣਾ ਈਜ਼ੀਲੀ ਪੈ ਜਾਂਦਾ ਜਮਾਂ ਹੀ। ਕਰਾਰੋ ਟਰਾਂਸਮਿਸ਼ਨ ਦਿੱਤਾ ਗਿਆ ਹੈ ਟਰੈਕਟਰ ਦੇ ਵਿੱਚ। ਬਾਕੀ ਐਲ ਈ ਡੀ ਲਾਈਟਾਂ ਨੇ, ਰੌਸ਼ਨੀ ਬਹੁਤ ਆ ਲਾਈਟਾਂ ਦੀ। ਤੇ ਬਾਈ ਜੀ ਇਹ ਆ ਗਿਆ Preet ਯੋਧਾ ਸੱਠ ਉਣੰਜਾ ਦੋ ਹਜ਼ਾਰ ਪੱਚੀ ਮਾਡਲ। ਇਹ ਟਰੈਕਟਰ ਦੀ ਕੀਮਤ ਆ ਜਿਹੜੀ ਥੋੜ੍ਹੀ ਜਿਹੀ, ਮਤਲਬ ਜਿਹੜਾ Preet ਸੱਠ ਉਣੰਜਾ ਯੋਧਾ ਟਰੈਕਟਰ ਨਾਰਮਲ ਆ, ਇੱਕ ਦੋ ਮਾਡਲ ਆਉਂਦੇ ਨੇ, ਇੱਕ ਦੋ ਹਜ਼ਾਰ ਪੱਚੀ ਮਾਡਲ ਆਉਂਦਾ, ਇੱਕ ਸਿੰਪਲ, ਕਿਉਂਕਿ ਇਹ 'ਚ ਐਕਸਟਰਾ ਫੀਚਰ ਦਿੱਤੇ ਗਏ ਨੇ ਕਈ, ਐਕਸਟਰਾ ਪ੍ਰੋਟੈਕਸ਼ਨ, ਹੀਟ ਗਾਰਡ, ਹੋਰ ਵੀ ਕਈ ਚੀਜ਼ਾਂ ਐਕਸਟਰਾ ਨੇ। ਇਹਦੀ ਕੀਮਤ ਥੋੜ੍ਹੀ ਜਿਹੀ ਉਹਦੇ ਨਾਲੋਂ ਜ਼ਿਆਦਾ ਹੈ, ਜਾਂ ਇੰਨੀ ਵੀ ਜ਼ਿਆਦਾ ਨਹੀਂ, ਥੋੜ੍ਹੀ ਕੁ ਜ਼ਿਆਦਾ ਆ। ਬਾਕੀ ਇਹ ਟਰੈਕਟਰ ਦੇ ਵਿੱਚ ਕੰਪਨੀ ਨੇ ਹੋਰ ਵੀ ਚੇਂਜ ਕਰ ਦਿੱਤੇ ਨੇ ਅਤੇ ਅੱਗੇ ਅੱਗੇ ਹੋਰ ਵੀ ਸੁਧਾਰ ਕਰੀ ਜਾਂਦੀ ਹੈ ਕੰਪਨੀ। ਅਤੇ ਇਹਦਾ ਪਲੇਟਫਾਰਮ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆ। ਬਾਕੀ ਸਾਈਡ ਸ਼ਿਫਟ ਦੇ ਵਿੱਚ ਆ ਜਾਂਦਾ ਇਹ, ਸਾਈਡ ਗੇਅਰ ਦੇ ਵਿੱਚ।
ਤੇ ਲਓ ਜੀ, Preet ਸੁਪਰ ਚੌਂਤੀ ਉਣੰਜਾ ਦੀ ਡਿਲੀਵਰੀ ਹੋ ਰਹੀ ਹੈ ਬਾਈ ਜੀ। ਤੇ ਮਲੇਰਕੋਟਲਾ ਦਾ ਹੀ ਵੀਰ ਆ ਸਾਡਾ ਕਾਸ਼ਿਵ, ਉਹਨਾਂ ਨੇ ਟਰੈਕਟਰ ਖਰੀਦਿਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਫੋਟੋ ਕਰਾ ਰਹੇ ਨੇ ਬਾਈ ਹੋਣੀ, ਸੋ ਬਹੁਤ ਵਧੀਆ ਗੱਲ ਆ ਵੀਰ ਉਹਨਾਂ ਨੇ ਮਲੇਰਕੋਟਲਾ ਏਜੰਸੀ ਬ੍ਰਦਰ ਟਰੈਕਟਰਸ ਤੋਂ ਟਰੈਕਟਰ ਖਰੀਦਿਆ ਜੀ, Preet ਸੁਪਰ ਚੌਂਤੀ ਉਣੰਜਾ ਜੀ। ਇਹ ਸਾਰੇ ਵੀਰ ਆਪਣੇ ਖੜੇ ਨੇ ਜੀ ਜਿਨ੍ਹਾਂ ਨੇ ਟਰੈਕਟਰ ਖਰੀਦਿਆ, ਸਾਰਿਆਂ ਨੂੰ ਬਹੁਤ ਜ਼ਿਆਦਾ ਮੁਬਾਰਕਾਂ ਹੋਣ। ਕਾਸ਼ਿਫ ਵੀਰੇ ਉਹਨਾਂ ਨੇ ਟਰੈਕਟਰ ਲਿਆ ਜੀ, ਮਲੇਰਕੋਟਲਾ ਦੇ ਹੀ ਵਾਸੀ ਨੇ। ਸੋ ਬਾਈ ਜੀ ਤੁਸੀਂ ਜ਼ਰੂਰ ਪਹੁੰਚਿਓ ਕੰਪਨੀ 'ਚ ਤੇ ਵੱਧ ਤੋਂ ਵੱਧ ਟਰੈਕਟਰ ਖਰੀਦੋ ਜੀ। ਤੇ ਅਗਲਾ ਟਰੈਕਟਰ ਬਾਈ ਜੀ ਕਿਹੜੇ ਵੀਰ ਨੇ ਖਰੀਦਿਆ ਜੀ?
ਕੀ ਨਾਮ ਆ ਬਾਈ ਜੀ ਆਪਣਾ?
ਸ਼ਮਸ਼ਾਦ ਖਾਨ।
ਤੇ ਸ਼ਮਸ਼ਾਦ ਖਾਨ ਜੀ ਨੇ ਅਗਲਾ ਟਰੈਕਟਰ ਖਰੀਦਿਆ ਜੀ, ਪੰਜਾਹ ਉਣੰਜਾ ਖਰੀਦਿਆ ਕਿ ਜੀ ਜੋਧਾ?
ਸੱਠ ਸੱਠ ਉਣੰਜਾ ਜੋਧਾ ਜੀ।
ਸੱਠ ਉਣੰਜਾ ਜੋਧਾ ਖਰੀਦਿਆ ਬਾਈ ਨੇ, ਦੋ ਹਜ਼ਾਰ ਪੱਚੀ ਟੌਪ ਮਾਡਲ। ਤੇ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਠੀਕ ਹੈ ਜੀ। ਤੇ ਬਾਈ ਉਹਨਾਂ ਦੇ ਟਰੈਕਟਰ ਅੱਗੇ ਵੀ ਲੱਗੀ ਹੈ ਜੀ ਫੋਟੋ ਹੁਣ, ਤੇ ਏਰੀਏ ਦੇ ਵੱਧ ਤੋਂ ਵੱਧ ਵੀਰ ਪਹੁੰਚਿਓ। ਪਾਓ ਬਾਈ ਜੀ ਚਾਬੀ ਨੂੰ ਹੱਥ। ਤੇ ਬਾਈ ਉਹਨਾਂ ਨੇ ਲਿਆ ਜੀ ਸ਼ਮਸ਼ਾਦ ਖਾਨ ਉਹਨਾਂ ਨੇ Preet ਸੱਠ ਉਣੰਜਾ ਜੋਧਾ ਮਾਡਲ ਜੀ, ਟੌਪ ਸੀਰੀਜ਼। ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਓਕੇ ਆ ਵੀਰ ਜੀ, ਓਕੇ ਜੀ। ਤੇ ਬਾਈ ਜੀ ਤੀਜਾ ਟਰੈਕਟਰ ਵੀਰ ਹਾਲੇ ਪਹੁੰਚਿਆ ਨਹੀਂ ਹੈਗਾ, ਉਸ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਬਾਈ। ਪੰਜਾਹ ਉਣੰਜਾ ਖਰੀਦਿਆ ਬਾਈ ਨੇ ਚੌਦਾਂ ਦੇ ਟਾਇਰਾਂ 'ਚ ਤੇ ਬਲੂ ਕਲਰ ਦੇ ਵਿੱਚ, ਬਹੁਤ ਘੈਂਟ ਟਰੈਕਟਰ ਆ ਵੀਰੇ। ਤੇ ਦਿੱਲੀ ਕਟੜਾ ਹਾਈਵੇ ਦੇ ਨਾਲ ਮਲੇਰਕੋਟਲਾ ਵਿਖੇ ਏਜੰਸੀ ਆ ਪੈਟਰੋਲ ਪੰਪ ਦੇ ਨਾਲ ਬਾਈ, ਜ਼ਰੂਰ ਵਿਜ਼ਿਟ ਕਰਿਓ। ਬਹੁਤ ਬਹੁਤ ਧੰਨਵਾਦ ਜੀ।